ਪ੍ਰੈਗਨੈਂਟ ਔਰਤਾਂ ਹੁੰਦੀਆਂ ਨੇ ਉਹ- ਉਹਨਾਂ ਨੂੰ ਵੀ ਬਲੀਡਿੰਗ ਹੁੰਦੀ ਆ, ਮਤਲਬ ਮਸੂੜਿਆਂ ਦੇ ਵਿੱਚ ਬਲੀਡਿੰਗ ਹੁੰਦੀ ਹੈ, ਕਿ ਇਹ ਕਾਰਨ ਕੀ ਹੁੰਦਾ ਇਸ ਦੇ ਵਿੱਚ?
ਜੀ, ਬਹੁਤ ਵਧੀਆ ਸਵਾਲ ਪੁੱਛਿਆ ਭਾਜੀ। ਜਦੋਂ ਲੇਡੀ ਪ੍ਰੈਗਨੈਂਟ ਹੁੰਦੀ ਹੈ ਤਾਂ ਉਹਦੇ ਹਾਰਮੋਨਸ ਚੇਂਜ ਹੁੰਦੇ ਆ।
ਹੂੰ
ਉਹ ਹਾਰਮੋਨਸ ਚੇਂਜ ਹੁੰਦੇ ਆ ਤਾਂ ਉਹਦੇ ਨਾਲ ਡੈਂਟਲ ਜਿਹੜੇ ਸਾਡੇ ਜਿੰਜ ਮਸੂੜੇ ਨੇ ਸਾਡੇ, ਇਹ ਸਵੈਲ ਅਪ ਹੁੰਦੇ ਆ, ਫੁੱਲਦੇ ਆ।
ਹੂੰ
ਜਦੋਂ ਫੁੱਲਦੇ ਆ ਭਾਜੀ, ਤਾਂ ਜਦੋਂ ਦੰਦ ਦੇ ਨਾਲ ਅਟੈਚ ਆ ਇਹ ਚੀਜ਼, ਇਹ ਫੁੱਲੂਗੀ ਤਾਂ ਥੋੜੀ ਜਿਹੀ ਜਗ੍ਹਾ ਬਣ ਜਾਏਗੀ, ਇਹਨੂੰ ਪਾਕਟ ਕਹਿੰਦੇ ਆ, ਤਾਂ ਉੱਥੇ ਖਾਣਾ ਫਸਣਾ ਸ਼ੁਰੂ ਹੋ ਜਾਂਦਾ ਹੈ।
ਹੂੰ
ਉਹ ਥੋੜਾ ਫੁੱਲਿਆ ਸੀ, ਖਾਣਾ ਫਸ ਗਿਆ, ਹੁਣ ਹੋਰ ਫੁੱਲੇਗਾ, ਹੋਰ ਫੁੱਲੇਗਾ। ਇਹ ਪ੍ਰੈਗਨੈਂਸੀ 'ਚ ਪ੍ਰੋਬਲਮ ਆਉਂਦੀ ਹੈ। ਇਸ ਕਰਕੇ ਪ੍ਰੈਗਨੈਂਸੀ 'ਚ ਹੋਰ ਜ਼ਰੂਰੀ ਹੋ ਜਾਂਦਾ ਹੈ ਕਿ ਦੰਦਾਂ ਦੀ ਸਫਾਈ ਕਰਾਈ ਜਾਏ, ਡੈਂਟਲ ਕਲੀਨਿੰਗ ਜਿਹਨੂੰ ਕਹਿੰਦੇ ਨੇ, ਸਕੇਲਿੰਗ ਐਂਡ ਪਾਲਿਸ਼ਿੰਗ ਕਹਿੰਦੇ ਨੇ।
ਜ਼ਰੂਰੀ। ਹੂੰ।
ਇਹ ਬਹੁਤ ਜ਼ਰੂਰੀ ਹੋ ਜਾਂਦੀ ਹੈ। ਵੈਸੇ ਤਾਂ ਇਹ ਆਮ ਬੰਦੇ ਲਈ ਵੀ ਬਹੁਤ ਜ਼ਰੂਰੀ ਹੈ, ਪਰ ਆਮ ਬੰਦਿਆਂ 'ਚ ਧਾਰਨਾਵਾਂ ਬਹੁਤ ਬਣੀਆਂ ਹੋਈਆਂ ਨੇ।
ਹੂੰ।
ਲੋਕ ਕਹਿੰਦੇ ਨੇ ਕਿ ਜੀ ਦੰਦਾਂ ਦੀ ਸਫਾਈ ਕਰਾਉਣ ਨਾਲ ਦੰਦ ਕਮਜ਼ੋਰ ਹੋ ਜਾਂਦੇ ਆ ਜੀ।
ਕਹਿੰਦੇ ਲੋਕੀ ਕਹਿੰਦੇ ਕਮਜ਼ੋਰ ਹੁੰਦੇ ਦੰਦ।
ਹਾਂਜੀ, ਕੋਈ ਸਾਨੂੰ ਆ ਕੇ ਕਹਿੰਦਾ ਜੀ ਨਹੀਂ ਨਹੀਂ ਅਸੀਂ ਨਹੀਂ ਕਰਾਉਣੇ ਜੀ, ਅਮ ਮੇਰੀ ਫਲਾਣੀ ਮਾਸੀ ਨੇ ਕਰਾਏ ਸੀਗੇ ਤੇ ਉਹ ਦੰਦ ਕਮਜ਼ੋਰ ਹੋ ਗਏ ਜੀ।
ਉਹਦੇ ਦੰਦ ਹੀ ਲੱਥ ਕੇ ਲੋਕੀ ਐਂ ਕਹਿਣ ਲੱਗ ਜਾਂਦੇ ਆ ਸਾਰੇ।
ਹਾਂ, ਪਰ ਇਦਾਂ ਨਹੀਂ ਹੁੰਦਾ ਭਾਜੀ। ਦੰਦਾਂ ਦੀ ਸਫਾਈ ਨਾਲ ਦੰਦ ਮਜ਼ਬੂਤ ਹੁੰਦੇ ਆ, ਤੁਹਾਡੇ ਮਸੂੜੇ ਅ, ਹੋਰ ਬੈਟਰ ਕੰਡੀਸ਼ਨ ਜਾਂਦੇ ਆ। ਖਾਸ ਕਰਕੇ ਪ੍ਰੈਗਨੈਂਟ ਲੇਡੀ ਨੂੰ ਇਨੀਸ਼ੀਅਲ ਟ੍ਰਾਈਮ ਫਸਟ ਟ੍ਰਾਈਮੈਸਟਰ ਚ, ਉਦੋਂ ਡਿਲੀਵਰੀ ਤੋਂ ਪਹਿਲਾਂ ਤੇ ਬੱਚੇ ਨੂੰ ਡਿਲੀਵਰ ਕਰਨ ਤੋਂ ਦੋ ਮਹੀਨੇ ਬਾਅਦ ਜਦੋਂ ਹੈਲਦੀ ਹੋ ਜਾਂਦੀ ਹੈ, ਤਾਂ ਉਹਨੂੰ ਡੈਂਟਿਸਟ ਕੋਲ ਜਾ ਕੇ ਦੰਦਾਂ ਦੀ ਸਫਾਈ ਕਰਾਉਣੀ ਚਾਹੀਦੀ ਹੈ। ਨਹੀਂ ਤੇ ਇਹ ਪ੍ਰੋਬਲਮ ਬਹੁਤ ਵੱਡੀ ਬਣ ਜਾਂਦੀ ਹੈ। ਪੇਰੀਓਡੋਂਟਾਈਟਸ ਇੱਕ ਬਿਮਾਰੀ ਹੁੰਦੀ ਹੈ ਜਿਹਦੇ ਨਾਲ ਮਸੂੜੇ ਫੁੱਲ ਜਾਂਦੇ ਆ, ਪਸ ਪੈ ਜਾਂਦੀ ਹੈ, ਬਲੀਡਿੰਗ ਗਮਸ ਹੁੰਦੇ ਨੇ, ਕਿਸੇ ਕਾਰਨ ਕਰਕੇ ਦੰਦ ਨਿਕਲ ਜਾਂਦੇ ਨੇ। ਉਹ ਸ਼ੁਰੂਆਤ ਹੀ ਇੱਥੋਂ ਹੁੰਦੀ ਹੈ। ਇਹਦੇ ਪਿੱਛੇ ਇੱਕ ਨਾਮੁਰਾਦ ਸਾਡਾ ਜਿਹੜਾ ਸਮਾਜਿਕ ਤਾਣਾ ਬਾਣਾ ਉਹ ਵੀ ਕੰਮ ਕਰਦਾ ਭਾਜੀ। ਧੀ ਧੀ ਹੁੰਦੀ ਹੈ, ਨੂੰਹ ਨੂੰਹ ਹੁੰਦੀ ਹੈ। ਬਹੁਤ ਸਾਰੇ ਕੇਸਾਂ 'ਚ ਇਹ ਦੇਖਿਆ ਜਾਂਦਾ ਹੈ ਕਿ ਨੂੰਹ ਦੇ ਮਸੂੜੇ ਫੁੱਲੇ, ਹੁਣ ਨੂੰਹ ਕਿਹਨੂੰ ਕਹੇਗੀ? ਆਪਣੇ ਹਸਬੈਂਡ ਨੂੰ। ਹਸਬੈਂਡ ਵੀ ਡਿਪੈਂਡੈਂਟ ਆਪਣੇ ਪੇਰੈਂਟਸ ਤੇ ਜ਼ਿਆਦਾ ਹੁੰਦਾ ਸ਼ੁਰੂ 'ਚ, ਤਾਂ ਉਹ ਆਪਣੀ ਮਾਂ ਨੂੰ ਸਮਟਾਈਮਸ ਕਹਿੰਦਾ ਹੈ, ਤਾਂ ਮਾਂ ਦੀ ਉਹ ਨੂੰਹ ਹੈ, ਤਾਂ ਉਹ ਮਤਲਬ ਇਸ ਚੀਜ਼ ਨੂੰ ਬਾਹਰ ਨਾ ਜਾਵੇ ਤੇ ਰੌਲਾ ਨਾ ਪਾਵੇ, ਉਹਨੂੰ ਇਹ ਕਿਹਾ ਜਾਂਦਾ ਕਿ ਬਰੱਸ਼ ਹੀ ਨਾ ਕਰ।
ਹੂੰ
ਲੇਡੀਜ਼ ਇਹ ਗੱਲ ਕਹਿੰਦੀਆਂ ਨੇ ਕਿ ਜੀ ਸਿਲੇ ਦੇ ਵਿੱਚ ਸਾਡੇ ਬਜ਼ੁਰਗ ਸਾਨੂੰ ਬਰੱਸ਼ ਨਹੀਂ ਕਰਨ ਦਿੰਦੇ। ਸਿਲਾ ਮਤਲਬ ਬੱਚੇ ਨੂੰ ਡਿਲੀਵਰ ਕਰਨ ਤੋਂ ਬਾਅਦ ਕਿ ਬਰੱਸ਼ ਕਰਨਾ ਮਨਾ ਹੈ, ਸਾਡੇ ਵਰਜਿਤ ਹੈ। ਉਹਦਾ ਕਾਰਨ ਇਹ ਹੈ ਵੀ ਜੋ ਬਰੱਸ਼ ਕਰੇਗੀ ਤਾਂ ਉਹਦੇ ਦੰਦ ਬਲੀਡ ਕਰਨਗੇ, ਬਲੀਡ ਕਰੂਗੀ ਤਾਂ ਉਹ ਕੰਪਲੇਂਟ ਕਰੂਗੀ, ਕੰਪਲੇਂਟ ਕਰੂਗੀ ਤਾਂ ਘਰੇ ਕਲੇਸ਼ ਹੋਊਗਾ ਜਾਂ ਉਹਨੂੰ ਡਾਕਟਰ ਕੋਲ ਲੈ ਕੇ ਜਾਣਾ ਪੈਣਾ। ਸੋ ਜੇ ਤੁਸੀਂ ਪਹਿਲਾਂ ਹੀ ਰੈਗੂਲਰ ਚੈੱਕਅਪ ਕਰਾਓਗੇ ਤਾਂ ਇਹ ਪ੍ਰੋਬਲਮਸ ਨਹੀਂ ਆਣਗੀਆਂ। ਪਰ ਜਿਹਨਾਂ ਬੀਬੀਆਂ ਨੂੰ ਇਹ ਸਮੱਸਿਆ ਆਉਂਦੀ ਹੈ ਤਾਂ ਕਿਰਪਾ ਕਰਕੇ ਛੇਤੀ ਤੋਂ ਛੇਤੀ ਆਪਣੇ ਜਿਹੜੇ ਵੀ ਨੇੜੇ ਦੇ ਤੁਹਾਡੇ ਅੱਛੇ ਡੈਂਟਿਸਟ ਨੇ, ਉਹਨਾਂ ਨੂੰ ਦਿਖਾਓ। ਇਹਦਾ ਬਹੁਤ ਸੋਹਣਾ ਹੱਲ ਹੈਗਾ, ਬਹੁਤ ਵਧੀਆ ਟਰੀਟਮੈਂਟ ਹੈ। ਜੇ ਕਿਸੇ ਦੰਦ 'ਚ ਬਹੁਤਾ ਹੀ ਠੰਡਾ ਗਰਮ ਲੱਗਦਾ, ਉਹਦਾ ਵੀ ਇਲਾਜ ਹੋ ਜਾਂਦਾ, ਰੂਟ ਕਨਾਲ ਟਰੀਟਮੈਂਟ ਹੋ ਜਾਂਦਾ। ਸੋ ਇਹਨੂੰ ਇਗਨੋਰ ਨਾ ਕਰੋ। ਜਿੰਨਾ ਛੇਤੀ ਤੁਸੀਂ ਡੈਂਟਲ ਟਰੀਟਮੈਂਟ ਲਾਓਗੇ ਭਾਜੀ, ਉਨਾ ਹੀ ਸਸਤਾ ਹੈ।
ਜਿੰਨਾ ਜਲਦੀ ਤੋਂ ਜਲਦੀ ਕਰ ਲਓ।
ਡੈਂਟਲ ਟਰੀਟਮੈਂਟ ਤਾਂ ਮਹਿੰਗੇ ਹੁੰਦੇ ਆ ਕਿਉਂਕਿ ਤੁਸੀਂ ਉਹਨੂੰ ਮਹਿੰਗਾ ਬਣਾ ਲਿਆ, ਤੁਸੀਂ ਉਹਨੂੰ ਇਗਨੋਰ ਕਰ ਦੇਗੇ, ਤੁਹਾਡੀ ਅਣਗਹਿਲੀ ਨੇ ਮਹਿੰਗਾ ਕਰਤਾ।
ਬਣਾ ਲਿਆ, ਹੂੰ
ਤੁਸੀਂ ਸਿੰਪਲ ਚੈੱਕਅਪ ਕਰਾਉਣ ਆਏ, ਤੁਹਾਨੂੰ ਆਪਾਂ ਗੱਲ ਕੀਤੀ ਕਿ ਦੋ ਸੌ ਰੁਪਏ ਦੀ ਫੀਸ, ਤੁਹਾਡਾ ਦੋ ਸੌ ਰੁਪਏ ਖਰਚਾ ਆ, ਤੁਹਾਨੂੰ ਡਾਕਟਰ ਨੇ ਗਾਈਡ ਕਰ ਦਿੱਤਾ ਕਿ ਭਾਜੀ ਆਹ ਤੁਹਾਡੇ ਦੰਦ 'ਚ ਕੀੜਾ ਲੱਗਿਆ ਹੈ, ਇਹਨੂੰ ਭਰਵਾ ਲਓ। ਤੁਹਾਡਾ ਪੰਜ ਸੌ, ਹਜ਼ਾਰ, ਪੰਦਰਾਂ ਸੌ ਰੁਪਏ ਖਰਚਾ ਆਇਆ, ਤੁਸੀਂ ਦੰਦ ਭਰਵਾ ਲਿਆ, ਤੁਸੀਂ ਬਚ ਗਏ। ਤੁਸੀਂ ਉਦੋਂ ਨਹੀਂ ਆਏ ਸੀ, ਤੁਸੀਂ ਸਾਲ ਬਾਅਦ ਆਉਂਗੇ ਤਾਂ ਦੰਦ ਨੂੰ ਕੀੜਾ ਡੂੰਘਾ ਚਲਾ ਗਿਆ, ਰੂਟ ਕਨਾਲ ਕਰਾਉਣਾ ਪੈ ਗਿਆ, ਕੈਪ ਕਰਾਉਣਾ ਪੈ ਗਿਆ, ਤੁਹਾਡਾ ਪੰਜ ਹਜ਼ਾਰ ਤੋਂ ਦਸ ਹਜ਼ਾਰ ਤੱਕ ਦਾ ਖਰਚਾ ਆ ਗਿਆ। ਜਿਹੜਾ ਕੰਮ ਹਜ਼ਾਰ ਪੰਦਰਾਂ ਸੌ ਦਾ ਸੀਗਾ ਉਹ ਅੱਠ ਦਸ ਹਜ਼ਾਰ ਤੇ ਚਲਾ ਗਿਆ।
ਹੂੰ
ਤੁਸੀਂ ਹਲੇ ਵੀ ਨਹੀਂ ਆਏ ਭਾਜੀ, ਤੁਸੀਂ ਪੰਜ ਸਾਲਾਂ ਬਾਅਦ ਆਏ, ਉਹ ਦੰਦ ਖਰਾਬ ਹੋ ਗਿਆ ਸੀ, ਉਹ ਨਿਕਲ ਗਿਆ, ਨਿਕਲ ਗਿਆ, ਹੁਣ ਤੁਹਾਨੂੰ ਇੰਪਲਾਂਟ ਕਰਾਉਣੇ ਪੈ ਗਏ ਭਾਜੀ।
ਹੂੰ
ਜੇ ਜ਼ਿਆਦਾ ਕਰਾਉਣੇ ਪੈ ਗਏ, ਉਹੀ ਜਿਹੜਾ ਖਰਚਾ ਕੁਝ ਸੌ ਦਾ, ਹਜ਼ਾਰ ਦਾ ਸੀਗਾ, ਉਹ ਹੁਣ ਹਜ਼ਾਰਾਂ 'ਚ ਚਲਾ ਗਿਆ, ਲੱਖਾਂ 'ਚ ਚਲਾ ਗਿਆ। ਸੋ ਇਸ ਕਰਕੇ ਤੁਹਾਡੀ ਇਗਨੋਰੈਂਸ ਕਰਕੇ ਤੁਹਾਡਾ ਖਰਚਾ ਵਧਿਆ। ਸੋ ਜਿੰਨਾ ਟਾਈਮ ਤੇ ਤੁਸੀਂ ਚੈੱਕਅਪ ਕਰਾਓਗੇ ਬਿਲਕੁਲ ਠੀਕ ਰਹੋਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਕੋਸ਼ਿਸ਼ ਕਰੋ ਪੜ੍ਹੇ ਲਿਖੇ ਡਾਕਟਰ ਨੂੰ ਚੈੱਕ ਕਰਾਓ। ਡੈਂਟਲ ਇੰਪਲਾਂਟ ਸਰਜਰੀਜ਼ ਤੋਂ ਨਾ ਡਰੋ। ਡੈਂਟਲ ਇੰਪਲਾਂਟ ਕੋਈ ਵੱਡੀ ਚੀਜ਼ ਨਹੀਂ ਹੈ, ਨਾਰਮਲ ਜੀ ਸਰਜਰੀ ਹੈ, ਪੇਨਲੈਸ ਪ੍ਰੋਸੈਸ ਹੈ। ਮੈਂ ਆਪਣੀ ਮਦਰ ਤੋਂ ਸ਼ੁਰੂ ਕੀਤਾ। ਡੈਂਟਲ ਇੰਪਲਾਂਟ ਪਵਾਉਣਾ ਕਿਸੇ ਇੱਦਾਂ ਨਹੀਂ ਹੈ ਕਿ ਹੱਡੀ ਦੇਖੀ ਤਾਂ ਅਸੀਂ ਉੱਥੇ ਇੰਪਲਾਂਟ ਪਾਤਾ। ਇਹਦੇ ਡੈਂਟਲ ਇੰਪਲਾਂਟ ਕਰਨ ਲਈ ਵੀ ਇੱਕ ਪ੍ਰੋਪਰ ਸਾਇੰਸ ਹੈ ਭਾਜੀ। ਜਿਹੜੀ ਤੁਹਾਡੀ ਹੱਡੀ ਹੈ ਜਿੱਥੇ ਇੰਪਲਾਂਟ ਪਾਉਣਾ ਹੈ, ਉਹਦੇ ਪ੍ਰੋਪਰ ਸਾਇੰਸ ਹੈ, ਕਿੰਨੀ ਹੱਡੀ ਹੋਣੀ ਚਾਹੀਦੀ ਹੈ, ਬਾਹਰ ਕਿੰਨੀ ਹੱਡੀ ਛੱਡਣੀ ਹੈ, ਅੰਦਰ ਕਿੰਨੀ ਛੱਡਣੀ ਹੈ, ਨੀਚੇ ਨਸ ਤਾਂ ਨਹੀਂ ਹੈ, ਕਿੰਨਾ ਡੂੰਘਾ ਇੰਪਲਾਂਟ ਪਾਉਣਾ ਹੈ, ਫਿਰ ਕਿਹੜੀ ਟੈਕਨੋਲੋਜੀ ਇੰਪਲਾਂਟ ਦੀ ਯੂਜ਼ ਕਰਨੀ ਹੈ, ਇਹ ਤੁਹਾਡੇ ਡਾਕਟਰ 'ਤੇ ਡਿਪੈਂਡ ਕਰਦਾ ਹੈ। ਸੋ ਜੇ ਉਹ ਪੜ੍ਹਿਆ ਲਿਖਿਆ ਤਜਰਬੇਕਾਰ ਡਾਕਟਰ ਹੈ ਤਾਂ ਤੁਹਾਨੂੰ ਕੋਈ ਦਿੱਕਤ ਨਹੀਂ ਆਏਗੀ, ਅਦਰਵਾਈਜ਼ ਕੁਝ ਪ੍ਰੋਬਲਮਸ ਆ ਸਕਦੀਆਂ।
ਜਿਹੜੀਆਂ ਪੇਟ ਦੀਆਂ ਬਿਮਾਰੀਆਂ ਹੁੰਦੀਆਂ ਨਾ, ਅੱਸੀ ਪਰਸੈਂਟ ਉਸ ਦੇ ਪਿੱਛੇ ਜਿਹੜਾ ਕਾਜ਼ ਹੁੰਦਾ ਉਹ ਤੁਹਾਡੀ ਡੈਂਟਲ ਹੈਲਥ ਹੁੰਦਾ, ਤੁਹਾਡੇ ਦੰਦਾਂ ਦੀ ਸਫਾਈ ਹੁੰਦਾ।
ਹਾਂਜੀ,
ਕੀ ਇਸ ਦੇ ਵਿੱਚ ਕੋਈ ਸੱਚਾਈ ਹੈ?
ਤੁਸੀਂ ਕੁਝ ਵੀ ਖਾਂਦੇ ਹੋ, ਤੁਹਾਡੇ ਪੇਟ 'ਚ ਜੋ ਵੀ ਚੀਜ਼ ਜਾਏਗੀ ਉਹ ਪਹਿਲਾਂ ਤੁਹਾਡੇ ਮੂੰਹ ਦੇ ਥਰੂ ਹੀ ਜਾਏਗੀ।
ਹੂੰ
ਪਹਿਲਾਂ ਮੂੰਹ 'ਚ ਜਾਏਗੀ, ਮੂੰਹ ਦੇ ਵਿੱਚੋਂ ਫਿਰ ਉਹ ਤੁਹਾਡਾ ਗਲੇ ਤੋਂ ਹੁੰਦੀ ਹੋਈ ਫੂਡ ਪਾਈਪ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਫੂਡ ਪਾਈਪ 'ਚੋਂ ਹੁੰਦੀ ਹੋਈ ਤੁਹਾਡੇ ਪੇਟ ਤੱਕ ਜਾਏਗੀ। ਸਭ ਤੋਂ ਪਹਿਲਾਂ ਜਿਹੜਾ ਤੁਹਾਡਾ ਖਾਣਾ ਹੈ ਉਹ ਤੁਹਾਡੇ ਥੁੱਕ ਦੇ ਨਾਲ ਮਿਕਸ ਹੁੰਦਾ ਹੈ। ਜਦੋਂ ਅਸੀਂ ਚਬਾਉਂਦੇ ਹਾਂ, ਅਸੀਂ ਚਬਾਉਂਦੇ ਹਾਂ, ਅਸੀਂ ਉਹਨੂੰ ਮਲੀਆ ਮੇਟ ਕਰ ਦਿੰਦੇ ਹਾਂ, ਅਸੀਂ ਉਹਨੂੰ ਇੰਨਾ ਬਰੀਕ ਕਰ ਦਿੰਦੇ ਹਾਂ ਤਾਂ ਜੋ ਸਾਡੇ ਪੇਟ ਨੂੰ ਉਹ ਚਬਾਉਣਾ ਸੌਖਾ ਰਹੇ।
ਜਦੋਂ ਚਬਾਉਂਦੇ
ਹੁਣ ਇਹਦੀ ਮੈਂ ਸਟੈਪ ਬਾਈ ਸਟੈਪ ਚੱਲਦਾ। ਇੱਕ ਪਹਿਲੀ ਬਿਮਾਰੀ ਆਪਾਂ ਲੈਂਦੇ ਹਾਂ ਕਿ ਮਸੂੜਿਆਂ ਦੇ ਵਿੱਚੋਂ ਖੂਨ ਆਉਂਦਾ ਹੈ। ਜਿਸ ਬੰਦੇ ਦੇ ਮਸੂੜਿਆਂ 'ਚੋਂ ਖੂਨ ਆਉਂਦਾ ਉਹਦੇ ਪਿੱਛੇ ਇੱਕ ਕਾਰਨ ਹੁੰਦਾ, ਇੱਕ ਬਿਮਾਰੀ ਪੇਰੀਓਡੋਂਟਾਈਟਸ ਉਹਨੂੰ ਕਹਿੰਦੇ ਆ। ਉਸ ਬੰਦੇ ਦੇ ਦੰਦ ਦੀ ਜੜ ਉੱਤੇ ਇੱਕ ਡਾਰਕ ਬਰਾਊਨ ਕਲਰ ਦੀ ਇੱਕ ਪਰਤ ਜੰਮ ਜਾਂਦੀ ਹੈ।
ਹੂੰ
ਉਸ ਨਾਲ ਮਸੂੜਾ ਫੁੱਲ ਜਾਂਦਾ ਹੈ।
ਹੂੰ।
ਤੁਸੀਂ ਦੇਖੋਗੇ ਜੇ ਦੰਦ ਬਾਹਰੋਂ ਸਾਫ਼ ਨੇ ਤਾਂ ਜਦੋਂ ਅੰਦਰੋਂ ਦੇਖੋਗੇ ਨਾ ਤਾਂ ਦੰਦਾਂ ਦੇ ਉੱਤੇ ਇੱਕ ਡਾਰਕ ਬਰਾਊਨ ਕਲਰ ਦੀ ਪਰਤ ਜੰਮੀ ਹੋਊਗੀ।
ਪਰਤ ਜੰਮ।
ਉਹਦੇ ਨੀਚੇ ਬੈਕਟੀਰੀਅਲ ਕਲੋਨੀ ਹੁੰਦੀ ਹੈ, ਬਹੁਤ ਸਾਰੇ ਬੈਕਟੀਰੀਆਜ਼ ਹੁੰਦੇ ਆ।
ਹੂੰ। ਹੂੰ।
ਉਹ ਬੈਕਟੀਰੀਆ ਤੁਹਾਡੇ ਮਸੂੜੇ ਦੇ ਵਿੱਚ ਇਨਫੈਕਸ਼ਨ ਕਰਦੇ ਹੀ ਕਰਦੇ ਆ।
ਹੂੰ।
ਤੁਹਾਡੇ ਉਹਦੇ ਮਸੂੜੇ ਨੇ ਜਿਹੜੇ ਹੌਲੀ ਹੌਲੀ ਨੀਚੇ ਬੈਠਣੇ ਸ਼ੁਰੂ ਹੋ ਜਾਂਦੇ ਆ ਤੇ ਉਹ ਜਿਹੜੇ ਬੈਕਟੀਰੀਆਜ਼ ਨੇ ਉਹ ਤੁਹਾਡੇ ਥੁੱਕ ਦੇ ਨਾਲ ਤੁਹਾਡੇ ਪੇਟ 'ਚ ਜਾਂਦੇ ਆ ਭਾਜੀ।
ਹੂੰ।
ਜਿਹੜੇ ਬੈਡ ਬੈਕਟੀਰੀਆਜ਼ ਨੇ। ਵੈਸੇ ਤਾਂ ਸਾਡੇ ਮੂੰਹ ਦੇ ਵਿੱਚ ਗੁੱਡ ਬੈਕਟੀਰੀਆਜ਼ ਵੀ ਬਹੁਤ ਹੈ, ਹੈਨਾ, ਪਰ ਜਿਹੜੇ ਬੈਡ ਬੈਕਟੀਰੀਆਜ਼ ਨੇ, ਖਾਸ ਕਰਕੇ ਉਸ ਬੈਕਟੀਰੀਆ ਸਟ੍ਰੈਪਟੋਕੋਕਸ ਮਿਊਟਨਸ ਕਰਕੇ ਇੱਕ ਨਾਂ ਹੈ, ਉਹ ਤੁਹਾਡੇ ਖਾਣੇ ਦੇ ਨਾਲ ਅੰਦਰ ਜਾਂਦਾ, ਜਿਹੜਾ ਕਿ ਤੁਹਾਨੂੰ ਅਪਚ ਪੈਦਾ ਕਰਦਾ ਹੈ, ਗੈਸ ਪੈਦਾ ਕਰਦਾ ਹੈ।
ਬੈਕਟੀਰੀਆ ਵੀ ਬਹੁਤ ਹੈ।
ਹੁਣ ਦੂਜੇ ਲੈਵਲ ਤੇ ਗੱਲ ਆ ਜਾਓ ਕਿ ਇੱਕ ਬੰਦੇ ਦੇ ਦੰਦ ਨਿਕਲੇ ਹੋਇਆ, ਦੋ ਦੰਦ ਨਿਕਲੇ ਹੋਇਆ, ਸਪੋਜ਼ ਕਰੋ ਤੁਸੀਂ ਖਾਣਾ ਖਾ ਰਹੇ ਹੋ, ਦੋ ਬੰਦੇ ਖਾਣਾ ਖਾ ਰਹੇ, ਇੱਕ ਬੰਦੇ ਦੇ ਸਾਰੇ ਦੰਦ ਨੇ, ਇੱਕ ਬੰਦੇ ਦੇ ਦੰਦ ਨਿਕਲੇ ਹੋਇਆ ਕੁਝ।
ਹੂੰ। ਹੂੰ।
ਜਿਸ ਬੰਦੇ ਦੇ ਸਾਰੇ ਦੰਦ ਨੇ ਉਹਨੇ ਵੀ ਦਸ ਮਿੰਟ 'ਚ ਰੋਟੀ ਖਾ ਲਈ, ਜਿਸ ਬੰਦੇ ਦੇ ਦੰਦ ਨਹੀਂ ਹੈਗੇ ਉਹਨੇ ਵੀ ਦਸ ਮਿੰਟ 'ਚ ਰੋਟੀ ਖਾ ਲਈ, ਦੋਨੇ ਖੜੇ ਹੋ ਗਏ।
ਦੋਨੋਂ ਖੜੇ।
ਕੀ ਉਹ ਦੋਨੇ ਬਰਾਬਰ ਨੇ? ਨਹੀਂ। ਇੱਕ ਨੇ ਤਾਂ ਰੋਟੀ ਚਿੱਥ ਕੇ ਖਾਧੀ ਹੈ, ਇੱਕ ਨੇ ਰੋਟੀ ਗੋਲ-ਗੋਲ ਕਰਕੇ ਨਿਗਲ ਲਈ ਹੈ, ਬਿਨਾਂ ਚਿੱਥੇ ਖਾਧੀ ਹੈ। ਜਿਸ ਬੰਦੇ ਨੇ ਰੋਟੀ ਚਿੱਥ ਕੇ ਖਾਧੀ ਉਹਨੇ ਤਾਂ ਆਪਣੇ ਖਾਣੇ ਨੂੰ ਮਲੀਆ ਮੇਟ ਕਰ ਦਿੱਤਾ, ਬਹੁਤ ਬਾਰੀਕ ਚਿੱਥ ਲਿਆ, ਉਹਦੇ ਪੇਟ 'ਚ ਗਿਆ, ਉਹਦੇ ਪੇਟ 'ਚ ਜਿਹੜੇ ਉਹਦੇ ਬੈਕਟੀਰੀਆਜ਼ ਨੇ ਉਹਨੂੰ ਖਾਣਾ ਸ਼ੁਰੂ ਕੀਤਾ, ਉਹਦੀ ਡਾਈਜੈਸ਼ਨ ਦਾ ਪ੍ਰੋਪਰ ਹੋ ਗਈ। ਜੇ ਉਹਨੇ ਦੋ ਫੁਲਕੇ ਖਾਧੇ ਤਾਂ ਦੋ ਫੁਲਕਿਆਂ ਤੋਂ ਜਿੰਨੇ ਉਹਦੀ ਐਨਰਜੀ ਆ ਉਹਨੇ ਪੂਰੀ ਕੰਜ਼ਿਊਮ ਕਰ ਲੈਣੀ ਹੈ। ਇੱਕ ਬੰਦੇ ਨੇ ਮੋਟਾ-ਮੋਟਾ ਖਾਧਾ, ਬਿਨਾਂ ਚਿੱਥੇ ਖਾਧਾ, ਚਾਵਲ ਖਾਧੇ ਤਾਂ ਸਿੱਧੇ ਲੰਘਾ ਲਏ, ਤਾਂ ਉਹਦੇ ਪੇਟ ਨੂੰ ਹਜਮ ਕਰਨ ਲਈ ਚਰਨਿੰਗ ਮੂਵਮੈਂਟਸ ਨੇ ਜਿਹੜੀਆਂ ਬਹੁਤ ਜ਼ਿਆਦਾ ਕਰਨੀਆਂ ਪਈਆਂ।
ਹੂੰ।
ਠੀਕ ਹੈ ਜੀ, ਇੱਕ ਦਿਨ ਹਜਮ ਕਰ ਲੂਗਾ, ਦੋ ਦਿਨ ਹਜਮ ਕਰ ਲੂਗਾ। ਤੁਸੀਂ ਇੱਕ ਬੰਦੇ ਤੇ ਲੋਡ ਤੋਂ ਜ਼ਿਆਦਾ ਲੋਡ ਪਾ ਦਿਓਗੇ ਜਦੋਂ, ਉਹ ਕਿੰਨੀ ਕੁ ਦੇਰ ਕੰਮ ਕਰੇਗਾ?
ਹੂੰ।
ਕਦੇ ਤੇ ਜਵਾਬ ਦੇਗਾ।
ਹੂੰ।
ਇੱਥੋਂ ਤੁਹਾਡੀ ਇਨਡਾਈਜੈਸ਼ਨ ਪ੍ਰੋਬਲਮ ਸ਼ੁਰੂ ਹੋ ਗਈ। ਤੇ ਤੀਸਰੀ ਗੱਲ, ਜੀਭ ਦੀਆਂ ਕਈ ਸਮੱਸਿਆਵਾਂ ਹੋ ਗਈਆਂ, ਹੋਰ ਦੰਦਾਂ ਦੇ ਅੰਦਰ ਖੱਡੇ ਹੋਏ ਹੋਏ ਆ, ਬੈਕਟੀਰੀਆ ਉਹਦੇ 'ਚ ਖਾਣਾ ਫਸਿਆ ਹੋਇਆ, ਸਾਰਾ ਦਿਨ ਖਾਣਾ ਉਹਦੇ 'ਚ ਪਿਆ, ਉਹਦੇ 'ਚ ਬਹੁਤ ਗੰਦੇ ਬੈਕਟੀਰੀਅਲ।